200 ਬੱਸਸ ਹੈ ਜੀ, ਜਿਹੜੀਆਂ ਸ਼ਟਲ ਬੱਸਸ ਹੈ, ਉਹਨਾਂ ਚੋਂ ਮਤਲਬ ਅੱਧੀਆਂ ਕੁ ਅੰਦਰ ਚੱਲਣਗੀਆਂ ਜੀ ਜਿਹੜਾ ਇਨਰ ਦੇ ਵਿੱਚ ਤੇ ਅੱਧੀਆਂ ਕੁ ਬਾਹਰੋਂ ਜਿਹੜੀ ਲੋਕਾਂ ਨੂੰ, ਸੰਗਤ ਨੂੰ ਲੈ ਕੇ ਆਉਣਾ। ਇਸੇ ਤਰ੍ਹਾਂ 100 ਈ ਰਿਕਸ਼ਾ ਹੈਗਾ। ਤੇ ਕੋਈ ਬੰਦਾ ਆਇਆ, ਉਹਨਾਂ ਨੇ ਕੋਈ ਦਰਸ਼ਨ ਕਰਨ ਆਇਆ, ਉਹ ਨਹੀਂ ਚੱਲ ਸਕਦੇ, ਗੋਡੇ ਖਰਾਬ ਹੈ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਨੇੜੇ ਛੱਡ ਦੇਣਗੇ ਜਾ ਕੇ ਔਰ ਨਾਨ ਪੋਲਿਊਟਿੰਗ ਹੈ ਇਹ। ਕਿਸੇ ਨੂੰ ਕੋਈ ਦਵਾਈ ਦੀ ਲੋੜ ਹੋਏਗੀ, ਇਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਆਮ ਆਦਮੀ ਕਲੀਨਿਕ ਕਿੱਥੇ ਕਿੱਥੇ ਆ, ਹਸਪਤਾਲ ਕਿੱਥੇ ਆ, ਉੱਥੇ ਵੀ ਪਹੁੰਚਾ ਦੇਣਗੇ। ਸੋ ਸੰਗਤ ਦੀ ਸੁਵਿਧਾ ਵਾਸਤੇ ਜੀ ਜਿਹੜੀ ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ, ਜਿਸ ਤਰ੍ਹਾਂ ਅਸੀਂ ਅਨੰਦਪੁਰ ਸਾਹਿਬ ਤੋਂ ਕੀਤਾ ਸੀਗਾ, ਇਸੇ ਤਰ੍ਹਾਂ ਇੱਥੇ ਜਿਹੜੀ ਸਾਰੀ ਹੈਗੀ ਆ ਸਿਹਤ ਸੇਵਾਵਾਂ ਵੀ, ਜਿਹਦੇ ਵਿੱਚ 41 ਸਾਡੀਆਂ 41 ਐਂਬੂਲੈਂਸਸ ਹੈਗੀਆਂ ਜਿਹੜੀਆਂ 24 ਘੰਟੇ ਲੋਕਾਂ ਦੀ ਸੇਵਾ 'ਚ ਰਹਿਣਗੀਆਂ। ਇਹਦੇ ਨਾਲ ਨਾਲ ਜਿਹੜੇ ਸਾਡੇ 20 ਪਲੱਸ ਜਿਹੜੇ ਹੈਗੇ ਆ ਉਹ ਆਮ ਆਦਮੀ ਕਲੀਨਿਕ, ਉਹ ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ। ਫਤਿਹਗੜ੍ਹ ਸਾਹਿਬ ਦੇ ਵਿੱਚ 24 ਘੰਟੇ ਜਿਹੜੀਆਂ ਹੈਗੀਆਂ ਉਹ ਸਾਰਾ ਜਿਹੜੀਆਂ ICU ਜਿਹਨੂੰ ਕਹਿੰਦੇ ਆ, ਇੰਟੈਂਸਿਵ ਕੇਅਰ ਯੂਨਿਟ, ਜਿਹਦੇ ਚ ਲਾਈਫ ਸਪੋਰਟ ਸਿਸਟਮ ਲੱਗੇ ਹੋਏ ਆ ਔਰ ਰਜਿੰਦਰਾ ਹਸਪਤਾਲ ਦੀ ਜਿਹੜੀ ਸਾਰੀ ਟੀਮ ਆਈ ਹੋਈ ਹੈ 20 ਬੰਦਿਆਂ ਦੀ, ਉਹ ਸਾਰੇ ਮੈਨੇਜ ਕਰਨਗੇ 24 ਘੰਟੇ। ਔਰ ਡੇਰਾਬੱਸੀ, ਤੁਹਾਡੇ, ਸੌਰੀ, ਬੱਸੀ ਪਠਾਣਾ ਔਰ ਇਹਦੇ ਨਾਲ ਜਿਹੜਾ ਹੈਗਾ ਆਪਣੇ ਮੰਡੀ ਗੋਬਿੰਦਗੜ੍ਹ, ਅਮਲੋਹ ਔਰ ਚਨਾਰਥਲ, ਜਿੰਨੇ ਆਸੇ-ਪਾਸੇ ICU ਪੈਂਦੇ, ਜਿੰਨੇ ਵੀ ਤੁਹਾਡੇ CHCs ਪੈਂਦੇ ਆ, ਉਹਨਾਂ ਦੇ ਵਿੱਚ ਜਿਹੜੀ ਹੈਗੀ ਆ 24 ਘੰਟੇ ਉੱਥੇ ਵੀ ਸਾਡਾ ਸਟਾਫ ਜਿਹੜਾ ਤੈਨਾਤ ਰਹੇਗਾ ਤਾਂ ਕਿ ਸੰਗਤ ਨੂੰ ਰਸਤੇ ਵਿੱਚ ਵੀ ਕੋਈ ਦਿੱਕਤ ਨਾ ਆਵੇ। ਜਿੰਨੇ ਰਸਤੇ ਨੂੰ ਇੱਥੇ ਆਉਂਦੇ ਆ, ਸਰਹੰਦ ਰੋਡ ਤੋਂ, ਚੰਡੀਗੜ੍ਹ ਤੋਂ ਔਰ GT road ਦੇ ਉੱਤੇ, ਹੋਰ ਜਿੰਨੀਆਂ ਵੀ ਰੋਡਸ ਆਉਂਦੀਆਂ, ਉਹਨਾਂ ਸਾਰਿਆਂ ਦੇ ਉੱਤੇ ਸਿਹਤ ਸੇਵਾ ਸਹੂਲਤਾਂ ਜਿਹੜੀਆਂ ਉਪਲਬਧ ਰਹਿਣਗੀਆਂ।
ਐਮਰਜੈਂਸੀ ਲਈ ਵੀ ਕੁਝ ਖਾਸ ਪ੍ਰਬੰਧ ਕੀਤੇ ਗਏ ਜੀ?
ਐਮਰਜੈਂਸੀ ਵਾਸਤੇ ਸਪੈਸ਼ਲ ਕੀਤਾ, ਇਸ ਨੂੰ ਦੱਸਿਆ ਵੀ ਰਜਿੰਦਰਾ ਹਸਪਤਾਲ ਦੀ ਟੀਮ ਲੱਗੀ ਹੈ ਜੀ, ਲਾਈਫ ਸਪੋਰਟ ਸਿਸਟਮ ਹੈ, 6 ਬੈੱਡ ਜਿਹੜਾ ਇੰਟੈਂਸਿਵ ਕੇਅਰ ਯੂਨਿਟ ਹੈ, ਉਹ ਅਸੀਂ ਬਣਾਇਆ ਹੈਗਾ, ਅਸੀਂ ਉਹਨੂੰ ਕੋਸ਼ਿਸ਼ ਕਰਾਂਗੇ ਮੇਨਟੇਨ ਕਰਾਂਗੇ ਔਰ 50 ਬਿਸਤਰਿਆਂ ਵਾਲਾ ਜਿਹੜਾ ਹੈਗਾ ਉਹ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ, ਅਗਲੇ ਵਾਲੇ ਜਿਹੜੀ ਸਭਾ ਤੋਂ ਪਹਿਲਾਂ ਉਹ ਸਾਡਾ ਉਹ ਤਿਆਰ ਹੋ ਜਾਏਗਾ। 200 ਬੱਸਸ ਹੈ ਜੀ, ਜਿਹੜੀਆਂ ਸ਼ਟਲ ਬੱਸਸ ਹੈ, ਉਹਨਾਂ ਚੋਂ ਮਤਲਬ ਅੱਧੀਆਂ ਕੁ ਅੰਦਰ ਚੱਲਣਗੀਆਂ ਜੀ ਜਿਹੜਾ ਇਨਰ ਦੇ ਵਿੱਚ ਤੇ ਅੱਧੀਆਂ ਕੁ ਬਾਹਰੋਂ ਜਿਹੜੀ ਲੋਕਾਂ ਨੂੰ, ਸੰਗਤ ਨੂੰ ਲੈ ਕੇ ਆਉਣਾ। ਇਸੇ ਤਰ੍ਹਾਂ 100 ਈ ਰਿਕਸ਼ਾ ਹੈਗਾ। ਤੇ ਕੋਈ ਬੰਦਾ ਆਇਆ, ਉਹਨਾਂ ਨੇ ਕੋਈ ਦਰਸ਼ਨ ਕਰਨ ਆਇਆ, ਉਹ ਨਹੀਂ ਚੱਲ ਸਕਦੇ, ਗੋਡੇ ਖਰਾਬ ਹੈ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਨੇੜੇ ਛੱਡ ਦੇਣਗੇ ਜਾ ਕੇ ਔਰ ਨਾਨ ਪੋਲਿਊਟਿੰਗ ਹੈ ਇਹ। ਕਿਸੇ ਨੂੰ ਕੋਈ ਦਵਾਈ ਦੀ ਲੋੜ ਹੋਏਗੀ, ਇਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਆਮ ਆਦਮੀ ਕਲੀਨਿਕ ਕਿੱਥੇ ਕਿੱਥੇ ਆ, ਹਸਪਤਾਲ ਕਿੱਥੇ ਆ, ਉੱਥੇ ਵੀ ਪਹੁੰਚਾ ਦੇਣਗੇ। ਸੋ ਸੰਗਤ ਦੀ ਸੁਵਿਧਾ ਵਾਸਤੇ ਜੀ ਜਿਹੜੀ ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ, ਜਿਸ ਤਰ੍ਹਾਂ ਅਸੀਂ ਅਨੰਦਪੁਰ ਸਾਹਿਬ ਤੋਂ ਕੀਤਾ ਸੀਗਾ, ਇਸੇ ਤਰ੍ਹਾਂ ਇੱਥੇ ਜਿਹੜੀ ਸਾਰੀ ਹੈਗੀ ਆ ਸਿਹਤ ਸੇਵਾਵਾਂ ਵੀ, ਜਿਹਦੇ ਵਿੱਚ 41 ਸਾਡੀਆਂ 41 ਐਂਬੂਲੈਂਸਸ ਹੈਗੀਆਂ ਜਿਹੜੀਆਂ 24 ਘੰਟੇ ਲੋਕਾਂ ਦੀ ਸੇਵਾ 'ਚ ਰਹਿਣਗੀਆਂ। ਇਹਦੇ ਨਾਲ ਨਾਲ ਜਿਹੜੇ ਸਾਡੇ 20 ਪਲੱਸ ਜਿਹੜੇ ਹੈਗੇ ਆ ਉਹ ਆਮ ਆਦਮੀ ਕਲੀਨਿਕ, ਉਹ ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ। ਫਤਿਹਗੜ੍ਹ ਸਾਹਿਬ ਦੇ ਵਿੱਚ 24 ਘੰਟੇ ਜਿਹੜੀਆਂ ਹੈਗੀਆਂ ਉਹ ਸਾਰਾ ਜਿਹੜੀਆਂ ICU ਜਿਹਨੂੰ ਕਹਿੰਦੇ ਆ, ਇੰਟੈਂਸਿਵ ਕੇਅਰ ਯੂਨਿਟ, ਜਿਹਦੇ ਚ ਲਾਈਫ ਸਪੋਰਟ ਸਿਸਟਮ ਲੱਗੇ ਹੋਏ ਆ ਔਰ ਰਜਿੰਦਰਾ ਹਸਪਤਾਲ ਦੀ ਜਿਹੜੀ ਸਾਰੀ ਟੀਮ ਆਈ ਹੋਈ ਹੈ 20 ਬੰਦਿਆਂ ਦੀ, ਉਹ ਸਾਰੇ ਮੈਨੇਜ ਕਰਨਗੇ 24 ਘੰਟੇ। ਔਰ ਡੇਰਾਬੱਸੀ, ਤੁਹਾਡੇ, ਸੌਰੀ, ਬੱਸੀ ਪਠਾਣਾ ਔਰ ਇਹਦੇ ਨਾਲ ਜਿਹੜਾ ਹੈਗਾ ਆਪਣੇ ਮੰਡੀ ਗੋਬਿੰਦਗੜ੍ਹ, ਅਮਲੋਹ ਔਰ ਚਨਾਰਥਲ, ਜਿੰਨੇ ਆਸੇ-ਪਾਸੇ ਆਈਸੀਯੂ ਪੈਂਦੇ, ਜਿੰਨੇ ਵੀ ਤੁਹਾਡੇ ਸੀਐਚਸੀਜ਼ ਪੈਂਦੇ ਆ, ਉਹਨਾਂ ਦੇ ਵਿੱਚ ਜਿਹੜੀ ਹੈਗੀ ਆ 24 ਘੰਟੇ ਉੱਥੇ ਵੀ ਸਾਡਾ ਸਟਾਫ ਜਿਹੜਾ ਤੈਨਾਤ ਰਹੇਗਾ, ਤਾਂ ਕਿ ਸੰਗਤ ਨੂੰ ਰਸਤੇ ਵਿੱਚ ਵੀ ਕੋਈ ਦਿੱਕਤ ਨਾ ਆਵੇ। ਜਿੰਨੇ ਰਸਤੇ ਨੂੰ ਇੱਥੇ ਆਉਂਦੇ ਆ, ਸਰਹੰਦ ਰੋਡ ਤੋਂ, ਚੰਡੀਗੜ੍ਹ ਤੋਂ ਔਰ ਜੀਟੀ ਰੋਡ ਦੇ ਉੱਤੇ, ਹੋਰ ਜਿੰਨੀਆਂ ਵੀ ਰੋਡਸ ਆਉਂਦੀਆਂ, ਉਹਨਾਂ ਸਾਰਿਆਂ ਦੇ ਉੱਤੇ ਸਿਹਤ ਸੇਵਾ ਸਹੂਲਤਾਂ ਜਿਹੜੀਆਂ ਉਪਲਬਧ ਰਹਿਣਗੀਆਂ।
ਸਰ, ਕੋਈ ਐਮਰਜੈਂਸੀ ਲਈ ਵੀ ਕੁਛ ਖਾਸ ਪ੍ਰਬੰਧ ਕੀਤੇ ਗਏ ਜੀ?
ਐਮਰਜੈਂਸੀ ਵਾਸਤੇ ਸਪੈਸ਼ਲ ਕੀਤਾ, ਤੁਹਾਨੂੰ ਦੱਸਿਆ ਵੀ ਰਜਿੰਦਰਾ ਹਸਪਤਾਲ ਦੀ ਟੀਮ ਲੱਗੀ ਹੈ ਜੀ। ਲਾਈਫ ਸਪੋਰਟ ਸਿਸਟਮ ਹੈ, 6 ਬੈੱਡ ਜਿਹੜਾ ਇੰਟੈਂਸਿਵ ਕੇਅਰ ਯੂਨਿਟ ਹੈ, ਉਹ ਅਸੀਂ ਬਣਾਇਆ ਹੈਗਾ। ਅਸੀਂ ਉਹਨੂੰ ਕੋਸ਼ਿਸ਼ ਕਰਾਂਗੇ ਮੇਨਟੇਨ ਕਰਾਂਗੇ ਔਰ 50 ਬਿਸਤਰਿਆਂ ਵਾਲਾ ਜਿਹੜਾ ਹੈਗਾ ਉਹ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ। ਅਗਲੇ ਵਾਲੇ ਜਿਹੜੀ ਸਭਾ ਤੋਂ ਪਹਿਲਾਂ ਉਹ ਸਾਡਾ ਉਹ ਤਿਆਰ ਹੋ ਜਾਏਗਾ ਜੀ।